ਉਹ ਹੈ ਨਹੀਂ।
ਅੱਠ ਪੁੱਠੀ ਲਾ ਦੇ ਨਾਲ ਜੋੜੀ ਦਾ ਬਣਾਓ ਨਾ,
ਹੈ ਨੀ।
ਆ ਬੱਕਰਾ ਲਾ ਦੇ ਨਾਲ।
ਜੋੜੀ ਦਾ ਬਣਾਓ।
ਬੱਕਰੀ ਸੂਣ ਵਾਲੀ ਹੈ, ਭਾਰੀ ਹੈ ਬੱਕਰੀ ਬਈ।
ਆਹ ਲਾ ਦੇ।
ਆ ਬੱਕਰਾ ਨਾਲ ਲਾ ਦੇ।
ਹਾਂ ਜਾਂ ਖੜਿਆ ਹੋਇਆ ਨਹੀਂ ਜਾਂਦਾ ਬਾਈ, ਬੰਦਾ ਤੇ ਚੱਲੀ ਜਾਂਦਾ।
ਇਹ ਬੱਕਰਾ ਮੇਰੇ ਭਰਾ ਨੇ ਨਹੀਂ ਵੇਚਣਾ।
ਚਾਰ ਹਜ਼ਾਰ ਰੁਪਏ ਦਿੰਦੇ।
ਹੈ।
ਨਹੀਂ ਚੱਲ
ਜਾਂ ਉਹਨਾਂ ਕੋਈ ਫਿਰਦੀ ਰਹਿੰਦੇ
ਧੱਕਾ
ਪੰਤਾਲੀ।
ਫਿਰ ਤੇਰਾ ਅੱਠ ਸੌ ਤੱਕ ਨਹੀਂ
ਐ ਧੱਕਾ ਨਾ ਕਰ।
ਉਹ ਫਿਰਦੀ ਰਹਿੰਦੇ।
ਛੋਟੀ ਸਿੱਧੀ ਕਰ ਪਹਿਲਾਂ ਪਹਿਲਾਂ
ਸਹੀ ਪੈਸੇ ਲਾ। ਛੇ ਵੀ ਬਾਲੇ ਮੰਗੀ ਜਾਂਦਾ ਹੈ।
ਪੱਕੇ ਪੈਸੇ ਪੱਕੇ ਪੈਸੇ ਲਾਓ, ਪੱਕੇ ਪੈਸੇ ਲਾਓ।
ਇਹ ਵੀ ਬਾਲੇ ਮੰਗੀ ਜਾਂਦਾ ਹੈ।
ਪੱਕੇ ਫਿਰ ਇਹਦਾ ਜੈ ਹੀ ਮੰਗੀ ਜਾਂਦਾ, ਦੁੱਗਣੇ ਮੰਗੀ ਜਾਂਦਾ ਯਾਰ।
ਸਹੀ ਰੁਪਏ ਲਾ। ਕੋਈ ਨਹੀਂ, ਇਹਨਾਂ ਮੰਗੀ
ਚੱਲ ਤੂੰ
ਲੈਣ
ਜਾਂਦਾ ਪੱਕਾ
ਤੁਹਾਡੇ ਕਿੰਨੇ ਦਾ
ਵੀ ਆਇਆ ਕਹਿੰਦੇ ਤੂੰ ਵੀ ਇਹਨਾਂ ਨੂੰ ਹਾਂ ਵੀ ਲੈਣ ਦਾ ਮੁੱਲ ਕੀ ਹੈ ਪੱਕਾ
ਸਹੀ ਪੈਸੇ ਲਾ ਦੇ।
ਮੈਂ ਲੈਣ ਦੇਣ
ਹੀ
ਸਹੀ ਮੁੱਲ ਲਾ ਦੇ ਵੀ ਇੰਨੇ ਦਾ ਉਹਦੀ ਕਰ ਦਾਂਗਾ।
ਦੇ ਦਾਂਗੇ ਸਰ।
ਸੱਤ ਵੀ ਤੇਰਾ ਧੱਕਾ ਕਿ ਨਹੀਂ?
ਅੰਮਾ ਦਾ ਹੋਊਗਾ ਭਾਈ।
ਸਾਰੇ ਬੰਦੇ ਸਾਰੇ ਬੰਦੇ ਖੜੇ ਆ ਕੰਮ ਵਾਲੇ, ਕੋਈ ਪੈਸੇ ਵੀ
ਨਹੀਂ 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 ਨਹੀਂ, ਤੱਕ ਧੱਕਾ
ਕਿੰਨੇ ਦਾ
ਜਾਂਦੇ ਹੈਗਾ।
ਮੇਰੀ ਗੱਲ,
ਉਹਨੇ
ਕਿੰਨੇ ਦਾ ਕਰ
ਓ ਮੇਰੀ
ਲੈ ਜਾਓ ਜਾਂ ਕਰ ਲਾ ਕੋਈ
ਵਜਨ ਦੇ ਹਿਸਾਬ ਨਾਲ।
ਗੱਲ ਤਾਂ ਸੁਣ ਲੈ।
ਹਾਂ, ਵਜਨ ਦੇ ਹਿਸਾਬ ਨਾਲ
ਵਜਨ ਦੇ ਹਿਸਾਬ ਨਾਲ ਲਾ। ਇੱਕ ਮਿੰਟ ਗਿਣਨੀ ਕੋਈ ਗੱਲ ਨੀ, ਤੇਰੇ
ਜੇ ਸੁ- ਗੱਲ ਤਾਂ ਸੁਣ,
ਸੱਤ ਕਿਲੋ ਸੱਤ ਕਿਲੋ ਲਾ ਲਾ।
ਫਾਇਦੇ ਕੀ ਜਾਵਾਂ ਇਹ ਤੇਰਾ ਫਾਇਦੇ ਕਰਾਂ, ਇੱਕ ਫਾਇਦਾ ਨਹੀਂ
ਨਹੀਂ, ਜਿੰਨੇ ਦਾ
ਮੇਰੀ ਗੱਲ, ਜੇ ਸੁੱਖ ਦਾ ਤਾਂ ਊਂ ਲੈ ਜਾ, ਜੇ ਸੁੱਖ
ਵਜਨ ਦੇ ਹਿਸਾਬ
ਭਾਈ।
ਇੰਨੇ ਸ਼ੌਕ ਨਹੀਂ
ਨਹੀਂ ਨਹੀਂ ਵਜਨ ਦੇ ਹਿਸਾਬ ਨਾਲ
ਵੱਡੇ ਭਾਈ, ਭਾਈ, ਭਾਈ,
ਮੈਂ ਨਹੀਂ ਲੈਣਾ ਓਏ, ਉਹ ਮੇਰੇ ਕੰਨ
ਕਿੰਨੇ ਪੈਸੇ ਲਾਉਣੇ ਆ ਦੱਸੋ, ਪੁੱਛ ਲਓ।
ਇੱਧਰ ਇੱਧਰ ਲਿਆ ਨੇੜੇ।
ਲੈਣਾ ਕਿਨੇ? ਹਾਂ,
ਢੰਗ ਨਾਲ ਵੇਚ।
ਚੱਲ ਦੱਸ ਫਿਰ।
ਹਾਂ, ਤੂੰ ਐ ਮੰਨ ਲਾ।
ਇੱਕ ਬੱਕਰੀ ਰਹਿੰਦੀ ਆ, ਹਿਸਾਬ
ਹਾਂ,
ਨਾ ਨਾ, ਬੱਕਰੀ ਵੀ ਦੇ ਦਾਂਗੇ, ਇੱਧਰ ਬੱਕਰੀ ਦਾ ਸੌਦਾ ਦੱਸ।
ਨਾਲ ਦੇ ਦੇ ਹੁਣ।
ਪਹਿਲਾਂ ਬੱਕਰੇ ਦੀ ਗੱਲ ਕਰਦੇ
ਬੱਕਰੀ ਦਾ ਕਰ ਲੈਂਦੇ।
ਹਾਂ।
ਚਾਰ ਕਹਿੰਦੇ ਉਹ ਤੂੰ ਸੌ ਪੰਜਾਹ ਨਾ ਹੋਰ ਕਿੰਨੇ ਦਾ ਹੋਊ?
ਨਹੀਂ ਬਾਈ, ਨਹੀਂ ਨਹੀਂ ਨਹੀਂ। ਬੱਕਰਾ ਰੁਪਿਆ ਛੇ ਹਜ਼ਾਰ ਤੋਂ ਪੰਜੀ ਦੀ ਕੱਢ ਲੈਣੀ, ਲੈ ਕੇ ਜਾਣਾ ਲੈ
ਚੱਲ ਕੋਈ ਨੀ, ਮੈਂ ਕਰਦਾ ਸੌਦਾ।
ਸਾਢੇ ਪੰਜ ਤੋਂ ਪਹਿਲਾਂ ਵੀ ਕਹੀ ਗਏ।
ਜਾ। ਨਹੀਂ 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 ਨਹੀਂ, ਹੁਣ ਨਹੀਂ, ਪਹਿਲੋਂ ਵਾਲੀ ਗੱਲ ਪਹਿਲੋਂ
ਹੋਰ ਯਾਰ
ਦੇ ਦੇ ਨਾ ਓਏ।
ਰਹੀ, ਮੈਂ ਪਹਿਲੋਂ ਵਾਲੀ ਰਹਿ ਗਈ ਬਸ ਕਹਿ
ਢੱਕ ਨਾਲ ਵੇਚ,
ਉਹ ਯਾਰ ਤੁਸੀਂ ਲੈਣਾ
ਤੀ।
ਢੱਕ ਨਾਲ ਵੇਚ।
ਹੈ?
ਹੋਰ ਫਿਰ ਕੀ ਕਰਨਾ
ਤੂੰ ਜਰਾ ਦੇ ਬਸ ਛੱਡ ਫਿਰ।
ਤੂੰ
ਇਹੋ ਜਿਹੇ
ਉਹ ਯਾਰ ਬੱਕਰੀ ਵਿਕਾ ਯਾਰ, ਤੂੰ
ਸਾਡੇ ਕੋਲ ਲੈਣਾ ਤੇ ਬਾਈ ਇਹਨੇ
ਲੈਣਾ ਤੇ ਬਾਈ ਇਹਨੇ ਸਾਹਮਣੇ।
ਬੱਕਰੀ ਦਾ ਕਰ ਦਿੱਤਾ ਕਾਲੇ।
ਕੰਮ ਦਾ ਹੋਊਗਾ।
ਸਾਢੇ
ਨਹੀਂ ਨਹੀਂ, ਸਾਹ ਕੰਮ ਦਾ ਹੋਊ।
ਰੁਪਈਆ ਵੀ।
ਮੁੜ ਕੇ ਤੈਨੂੰ ਵੀ ਮਾੜਾ ਮੋਟਾ ਤੂੰ ਵੀ ਹੱਥ ਮੰਗੇਗਾ, ਫਿਰ ਮੈਂ ਮੈਨੂੰ ਕੀ ਪੱਲੇ ਬਾਜੂ?
ਉਹ ਮੈਂ ਕੀ ਪੰਜ ਸੱਤ ਸੌ ਮੰਗ ਲਊ, ਜੋ ਮਰਜ਼ੀ ਦੇ ਦੀ।
ਤੇ ਮੇਰੇ ਪੱਲੇ ਵੀ ਕੀ ਬਚੂਗਾ?
ਮੈਂ ਤੈਨੂੰ ਐ ਆਖਿਆ ਮੈਨੂੰ ਹੱਥ ਦੀ ਕੋਈ ਚੱਕਰ ਵਾਲੀ ਗੱਲ ਨਹੀਂ।
ਤੂੰ ਯਾਰ ਬੱਕਰਾ ਛੇ ਹਜ਼ਾਰ ਛੇ ਹਜ਼ਾਰ ਦਾ ਪਾ ਲਾ ਤੂੰ, ਮੇਮਣਾ ਵਧੀਆ ਪਾਲ ਜੂ।
ਆ ਲੈ ਲੈ ਗੱਲ ਸੁਣ, ਸਾਡੀ ਗੱਲ ਸੁਣ। ਇਹਦੇ ਗਾਹਕਾਂ ਨੇ ਕਿਹਾ
ਕਰਾ ਯਾਰ, ਕਿੱਥੇ ਪਏ ਆ
ਕਾਲੇ।
ਲਾਉਣਾ ਹੈ, ਤੂੰ ਵੇਚਣਾ ਜਾਂ ਨਾ ਵੇਚੀ, ਗੱਲ ਤਾਂ
ਵਾਲਾ ਪੈਸੇ ਦਾ ਵਾਲਾ ਪੈਸਾ ਨਹੀਂ, ਕਰੰਟ
ਹਾਂ
ਸੁਣ ਲੈ।
ਮਾਰਦੇ।
ਹਾਂ।
ਦੇ ਲੈ ਪੰਤਾਲੀ ਸੌ ਜਾਇਜ਼ ਜੈ।
ਲੈ ਉਹੀ ਗੱਲ ਉੱਥੇ ਆ ਗਿਆ ਨਾ ਫੇਰ।
ਹਾਂ, ਫਿਰ ਤੂੰ ਦੇਖ ਲੈ ਹੁਣ, ਇਹ ਸੱਤ ਕਿਲੋ ਦਾ ਬੱਕਰਾ ਸਾਰਾ।
ਬੱਕਰਾ ਪੰਜ ਹਜ਼ਾਰ ਦਾ ਲੱਤਾ ਪਿਆ ਉਹਨੇ ਮੇਰੇ ਭਰਾ ਦਾ, ਲੈ ਲਾ ਪੰਤਾਲੀ ਸੌ, ਅੱਗੇ ਵਾਲੀ ਗੱਲਾਂ ਤੇ ਆ ਗਿਆ ਤੂੰ।
ਭਾ ਦਾ ਤੂੰ ਵਜਨ ਦਾ ਵੇਖ ਲਾ ਕਹਿੰਦੀ ਵਜਨ ਦੇ ਹਿਸਾਬ ਨਾਲ।
ਸਾਰੇ ਕਾਰੋਬਾਰੀ ਬੰਦੇ ਆ ਯਾਰ, ਜਿਹਦੇ ਮਰਜ਼ੀ ਗੱਲ ਆ, ਸਿਆਣੇ ਬੰਦੇ ਖੜੇ ਵਿੱਚ।
ਨਹੀਂ ਕਾਰੋਬਾਰੀ ਯਾਰ ਆਪਾਂ ਨੂੰ ਤਾਂ ਨਹੀਂ ਵਿਕਦੇ ਵੇਚਦੇ, ਉਹਦਾ ਬੱਕਰਾ ਹੈਗਾ ਭਰਾ ਦਾ, ਤੈਨੂੰ ਅੱਗੇ ਵੀ ਕਿਹਾ ਸੀ ਬਾਈ। ਦੇਖ ਤੂੰ ਕਿਹਾ ਛੇ ਹਜ਼ਾਰ,
ਜੇ ਤਾਂ ਬਾਈ ਤੈਨੂੰ ਪਰ
ਦੇਖ ਲੈ।
ਪਹਿਲੇ ਵੀ ਬਾਈ ਸ਼ਿਕਾਰੇ ਕਿਹਾ ਸੀ ਮੈਂ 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 ਉਹਨੂੰ ਕਿਹਾ ਛੇ ਹਜ਼ਾਰ ਰੁਪਏ ਦਾ ਬੱਕਰਾ ਲੈ ਜਾਣਾ ਲੈ ਜਾ।
ਜੇ ਤੇਰਾ ਪਰਦਾ ਪੈਂਦਾ ਵੇਚਦਾ ਬਾਈ, ਨਹੀਂ ਪਰਦਾ ਨਾ ਵੇਚੇ ਤਾਂ ਹੈ।
ਛੇ ਹਜ਼ਾਰ ਦਾ ਲੈ ਜਾਣਾ ਲੈ ਜਾ, ਛੇ ਹਜ਼ਾਰ ਦਾ ਲੈ ਜਾ, ਮੋੜ ਕੇ ਲੈ ਜਾਂਗੇ ਤਾਂ ਘਰੇ ਬੰਨ ਦਾਂਗੇ ਆ ਕੇ।
ਵੇਚਦਾ ਨਹੀਂ, ਪੰਤਾਲੀ ਸੌ ਦਾ ਕਹਿੰਦਾ ਬਾਈ।
ਜ਼ਰੂਰੀ ਆ ਪੰਜ ਸੌ ਮੈਂ ਕਿੱਥੋਂ ਪੱਲੇ ਪਾ ਦੂੰਗਾ? ਮੈਂ ਤਾਂ ਪਹਿਲੇ ਬੱਕਰੇ ਜ਼ਰੂਰੀ ਇਹ ਕਹੇ ਨਾ ਕਹੇ, ਮੈਂ ਖੜਾ ਨਾ।
ਰਹਿੰਦੇ ਰਹਿੰਦੇ ਕਿੰਨੇ ਦੀ?
ਹਾਂ, ਨਫਾ ਦਵਾ ਦੇ, ਲੈ ਜਾ।
ਨਹੀਂ ਨਹੀਂ, ਭਾ ਨਾ ਦੱਸ ਯਾਰ।
ਭਾਅ ਨਾ ਫਿਰ ਉਹੀ ਭਾਅ ਕਰ ਦੂ
ਇਹ ਤਾਂ ਬੱਕਰੀ ਪਵਾ ਦੇਣੇ।
ਉਦੋਂ ਬਾਅਦ ਫਿਰ ਕਿੱਥੋਂ ਬੋਲੂ?
ਆਹ ਬੱਕਰੀ ਆ।
ਸਾਡੇ ਕੋਲ ਸਾਡੇ ਕੋਲ
ਆਹ ਬੱਕਰੀ। ਕਰੋ ਫਿਰ ਯਾਰ।
ਪੰਦਰਾਂ ਉਹਨੇ ਲਾਇਆ, ਬਾਰਾਂ ਹਜ਼ਾਰ ਰੁਪਏ ਦਵਾ ਦੇ।
ਪੰਦਰਾਂ। ਨਹੀਂ ਨਹੀਂ ਬਾਈ, ਨਹੀਂ।
ਦੇਖ, ਸਹੀ ਆ।
ਨਹੀਂ ਬਾਈ, ਪੈਂਦੀ ਨਹੀਂ ਬਾਈ ਕਾਲੇ।
ਦੇਖ ਲੈ, ਇੰਨੇ ਦੀ ਬੱਕਰੀ ਪਵਾ ਦੇਣੀ ਆ, ਦੇਣੀ ਆ ਤਾਂ ਹੁਣ ਕਰ ਦੇਣੇ।
ਨਹੀਂ ਪੈਂਦੀ, ਉਹ ਨਹੀਂ ਪੈਂਦੀ, ਮੈਨੂੰ ਪਤਾ ਨਾ।
ਪੁੱਛਿਆ ਵੀ ਨਹੀਂ।